ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਆ ਦਰਬਾਰ ਸਾਹਿਬ ਦਰਸ਼ਨ ਕਰਨ ਤੇ ਆਪਣੇ ਨਾਲ ਹੈਗੇ ਆ ਭੂਆ ਜੀ ਦੇ ਮੁੰਡਾ ਜੀ, ਆਪਣੇ ਭਰਾ। ਤੇ ਉੱਥੇ ਆਪਾਂ ਹੁਣ ਜਾਵਾਂਗੇ ਸਟੇਸ਼ਨ ਤੇ, ਬਠਿੰਡੇ ਦੀ ਟਿਕਟ ਲਵਾਂਗੇ। ਹੁਣ ਆਪਾਂ ਚੱਲਦੇ ਹਾਂ ਸਟੇਸ਼ਨ ਤੇ। ਹਾਂਜੀ, ਆਪਾਂ ਤਾਂ ਆ ਗਏ ਆ ਹੁਣ ਅਬੋਹਰ ਦੇ ਸਟੇਸ਼ਨ ਤੇ। ਇੱਥੇ ਵੇਖੋ, ਇੱਥੇ ਨਾ ਪੁਲ ਬਣ ਰਹੇ ਆ ਵਧੀਆ, ਵਹੀਕਲ ਇੱਧਰੋਂ ਲੰਘ ਜਾ ਕਰਨਗੇ, ਬਾਹਰ ਦੀ ਬਾਹਰ ਕੰਮ ਹੋ ਜਾਊਗਾ। ਤੇ ਬਹੁਤ ਵਧੀਆ ਇੱਥੇ ਕੰਸਟਰਕਸ਼ਨ ਦਾ ਕੰਮ ਹੋ ਰਿਹਾ। ਜਦੋਂ ਬਣ ਜਾਊਗਾ ਉਦੋਂ ਬਹੁਤ ਘੈਂਟ ਚੀਜ਼ ਬਣੂਗੀ ਇਹ। ਆਪਾਂ ਹੁਣ ਅੱਗੇ ਜਾ ਕੇ ਲੈਂਦੇ ਹਾਂ ਟਿਕਟਾਂ। ਸਟੇਸ਼ਨ ਤੇ ਆਪਾਂ ਪਹੁੰਚ ਚੁੱਕੇ ਹਾਂ। ਆਹ ਬਾਈ ਆਪਣੇ ਖੜਾ ਟਿਕਟ ਲੈਣ ਵਾਸਤੇ ਲਾਈਨ ਦੇ ਵਿੱਚ, ਲਾਈਨ ਲੰਬੀ ਹੈਗੀ ਆ। ਆਪਾਂ ਲੈ ਲਈ ਆ ਟਿਕਟ, ਮੇਰੀ ਤਾਂ ਲੱਗੀ ਨਹੀਂ, ਬਾਈ ਦੀ ਲੱਗੀ ਟਿਕਟ, ਉਹਨੇ ਲੈ ਲਈ, ਕਿਉਂਕਿ ਆਪਣਾ ਤਾਂ ਨਿਹੰਗ ਸਿੰਘਾਂ ਵਾਲਾ ਲਾਇਸੈਂਸ ਬਣਿਆ ਹੋਇਆ, ਉਹਦੇ ਤੇ ਆਪਾਂ ਥਰੂ ਆਪਾਂ ਜਾਂਦੇ ਆ। ਆਪਾਂ ਬਹਿ ਗਏ ਆ ਗੱਡੀ ਦੇ ਉੱਤਲੇ ਵਾਲੇ ਪਾਸੇ ਤੇ ਥੱਲੇ ਤਾਂ ਸੀਟਾਂ ਪੂਰੀਆਂ ਸੀਗੀਆਂ ਤੇ ਉੱਤੇ ਠੀਕ ਸੀਗਾ ਕੰਮ। ਚਲੋ ਬਹਿਣ ਨੂੰ ਜਗ੍ਹਾ ਮਿਲ ਗਈ, ਇੰਨਾ ਹੀ ਬਹੁਤ ਹੈਗਾ। ਆਹ ਵੇਖ ਲਓ, ਥੱਲੇ ਵਾਹਵਾ ਜਣੇ ਬੈਠੇ ਆ। ਇਹ ਕਹਿੰਦੇ ਅੰਕਲ ਵੀ ਰੋਟੀ ਖਾਣੀ ਆ ਮੈਂ। ਬਾਕੀ ਉੱਤੇ ਚਲੋ ਬੰਦਾ ਬੈਠਾ ਵਧੀਆ ਰਹਿੰਦਾ, ਕੰਫਰਟੇਬਲ ਰਹਿੰਦਾ, ਕੋਈ ਜਲਦੀ 'ਚ ਆ ਕੇ ਤੰਗ ਨਹੀਂ ਕਰਦਾ। ਹਾਂਜੀ, ਆਪਾਂ ਪਹੁੰਚ ਗਏ ਹਾਂ ਬਠਿੰਡੇ ਦੇ ਸਟੇਸ਼ਨ ਤੇ, ਤੇ ਹੁਣ ਸਵਾਰੀਆਂ ਉਤਰ ਰਹੀਆਂ ਤੇ ਇੱਥੇ ਦਾ ਮਾਹੌਲ ਤਾਂ ਠੰਡਾ, ਅੱਜ ਮੀਂਹ ਪੈ ਕੇ ਹਟਿਆ ਬਠਿੰਡੇ ਦੇ ਸਟੇਸ਼ਨ ਤੇ, ਤੇ ਬਹੁਤ ਵਧੀਆ ਮਾਹੌਲ ਹੈ। ਆਹ ਵੇਖੋ, ਬਹੁਤ ਵਧੀਆ। ਗੱਡੀ 'ਚ ਅੱਜ ਕੱਲ੍ਹ ਭੀੜ ਘੱਟ ਹੈਗੀ ਹੈ ਕਿਉਂਕਿ ਮੀਂਹ ਪੈ ਰਿਹਾ, ਲੋਕ ਬਹੁਤ ਘੱਟ ਸਫ਼ਰ ਕਰਦੇ ਆ। ਆਪਣਾ ਪੁਲ ਉਧਰ ਨੂੰ ਜਾਣਾ, ਆਪਾਂ ਉਧਰ ਜਾਣਾ। ਹਾਂ। ਹਾਂਜੀ, ਆਪਾਂ ਪਹੁੰਚ ਗਏ ਹਾਂ ਹੁਣ ਪੁਲ ਤੇ। ਆਪਾਂ ਜਾਵਾਂਗੇ ਬਠਿੰਡੇ ਦੇ ਕਿਲ੍ਹੇ ਦੇ ਵਿੱਚ, ਕਿਲ੍ਹਾ ਮੁਬਾਰਕ। ਤੇ ਆਹ ਵੇਖੋ, ਥੱਲੇ ਖੜੀਆਂ ਗੱਡੀਆਂ, ਆਪਣਾ ਬਾਈ ਹੈਗਾ, ਮਾਲ ਗੱਡੀਆਂ ਚੱਲੀਆਂ। ਤੇ ਟਿਕਟ ਆਪਾਂ ਲਵਾਂਗੇ ਸ਼ਾਮ ਨੂੰ, ਕਿਉਂਕਿ ਜਿਹੜੀ 6:30 ਵਜੇ ਅੰਮ੍ਰਿਤਸਰ ਗੱਡੀ ਜਾਊਗੀ। ਹੁਣ ਆਪਾਂ ਕਿਲ੍ਹਾ ਮੁਬਾਰਕ ਚੱਲੇ ਆ, ਉੱਥੇ ਜਾ ਕੇ ਵਧੀਆ ਟਾਈਮ ਸਪੈਂਡ ਹੋ ਜਾਊਗਾ। ਮਿਲਦੇ ਆ ਫਿਰ। ਆਪਾਂ ਪਹੁੰਚ ਗਏ ਆ ਦੁਬਾਰਾ ਫਿਰ ਬਠਿੰਡੇ ਦੇ ਕਿਲ੍ਹੇ ਮੁਬਾਰਕ 'ਚ ਤੇ ਆਪਣੇ ਫੋਨ ਤੇ ਡਿੱਗ ਗਿਆ ਮੀਂਹ, ਸਾਫ਼ ਕਰ ਲਈਏ।
ਤੇ ਕਿਲ੍ਹੇ ਨੂੰ ਦੁਬਾਰਾ ਰੈਨੋਵੇਟ ਕੀਤਾ ਆ। ਇੱਥੋਂ ਪਹਿਲਾਂ ਨਾ ਵਾਹਵਾ ਇੱਥੇ ਛੇਦ ਭਰੇ ਹੋਏ ਸੀਗੇ, ਥੋੜ੍ਹਾ ਜਿਹਾ ਇਹਨੂੰ ਠੀਕ ਕੀਤਾ। ਪਹਿਲਾਂ ਤਾਂ ਇੱਥੋਂ ਇੱਟਾਂ ਬੜੀਆਂ ਨਿਕਲੀਆਂ ਹੋਈਆਂ ਸੀ ਇੱਧਰੋਂ, ਹੁਣ ਤਾਂ ਠੀਕ ਹੈ ਥੋੜ੍ਹਾ ਬਹੁਤ। ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕਬੂਤਰਾਂ ਨੇ ਨਾ ਕੰਧ ਚਿੱਟੀ ਕਰ ਰੱਖੀ ਸੀ। ਬਾਕੀ ਤੁਸੀਂ ਇਹਦੇ 'ਚ ਵਲੋਗ ਮੈਂ ਪਹਿਲਾਂ ਵੀ ਬਣਾਇਆ ਹੋਇਆ, ਕੋਈ ਜ਼ਿਆਦਾ ਵੱਡਾ ਹੈ ਨਹੀਂਗਾ, ਸ਼ੋਰਟ ਵਲੋਗ ਆ, ਠੀਕ ਆ, ਬਟ ਬਹੁਤ ਵਧੀਆ ਆ। ਗੇਟ ਦੇਖੋ, ਬੜੇ ਉੱਚੇ ਉੱਚੇ ਲੱਗੇ ਹੋਏ ਆ ਕਿਲ੍ਹੇ ਦੇ। ਇੱਥੇ ਜ਼ਿਆਦਾ ਲੋਕ ਤਾਂ ਘੁੰਮਣ ਫਿਰਨ ਹੀ ਆਉਂਦੇ ਆ। ਅਸੀਂ ਤਾਂ ਬੜੀ ਵਾਰੀ ਆਏ ਆ, ਪਰ ਫੇਰ ਆ ਗਏ ਕਿਉਂਕਿ ਇੱਥੇ ਗੁਰੂ ਘਰ ਹੈਗਾ, ਇੱਥੇ ਬੰਦਾ ਮੱਥਾ ਟੇਕ ਲੈਂਦਾ, ਹੋਰ ਕੋਈ ਗੱਲ ਨਹੀਂ। ਇੱਥੇ ਕੋਈ ਜੇਲ੍ਹਾਂ ਬਣੀਆਂ ਹੋਈਆਂ। ਹਾਂਜੀ, ਤਾਂ ਆਹ ਤੁਸੀਂ ਵੇਖ ਰਹੇ ਹੋ ਨਾ, ਰਜ਼ੀਆ ਸੁਲਤਾਨ ਨੂੰ ਇੱਥੇ ਬਣਾ ਕੇ ਰੱਖਿਆ ਸੀ ਬੰਦੀ। ਤੇ ਇਸ ਸੁਰੰਗ ਦਾ ਇੱਕ ਬੜੀ ਘੈਂਟ ਚੀਜ਼ ਲੱਗੀ। ਇੱਥੇ ਆਪਾਂ ਕਹਿ ਦਈਏ ਨਾ ਤਾਲਾ ਇੱਥੇ ਲੱਗਦਾ ਹੁੰਦਾ ਕਈ ਜੇਲ੍ਹਾਂ ਦੇ ਵਿੱਚ, ਤਾਲਾ ਇੱਥੋਂ ਕੁੰਡਾ ਇੱਥੋਂ ਲੱਗਦਾ, ਤਾਲਾ ਇੱਥੇ ਲਾਉਂਦੇ ਵੀ ਕਿਸੇ ਦਾ ਹੱਥ ਵੀ ਨਾ ਪਹੁੰਚੇ, ਵੀ ਇੱਧਰੋਂ ਕੱਢ ਕੇ ਨਾ ਬਾਹਰ ਹੱਥ ਨਹੀਂ ਲਾ ਸਕਦਾ ਬੰਦਾ। ਭਲਾ ਉਹਨੂੰ ਚਾਬੀ ਵੀ ਮਿਲ ਜੇ ਨਾ, ਚਾਬੀ ਵੀ ਫੜਾ ਦੇ ਤਾਂ ਵੀ ਬੰਦਾ ਨਹੀਂ ਖੋਲ੍ਹ ਸਕਦਾ ਤਾਲਾ। ਐਡਾ ਪੱਕਾ ਕੰਮ ਕੀਤਾ ਹੋਇਆ, ਤਾਲਾ ਇੱਥੇ ਲੱਗਦਾ ਤੇ ਗੇਟ ਇਹ ਰਿਹਾ। ਇਹ ਇੱਕੋ ਰਾਜੇ ਨੇ ਬਣਵਾਇਆ ਸੀਗਾ ਕਿਲ੍ਹਾ। ਤੇ ਇਹਦੇ ਨਾਲ ਦਾ ਜਿਹੜਾ ਦੂਜਾ ਕਿਲ੍ਹਾ ਹੈਗਾ, ਉਹ ਹਨੂੰਮਾਨਗੜ੍ਹ ਦੇ ਵਿੱਚ ਹੈਗਾ। ਹਨੂੰਮਾਨਗੜ੍ਹ ਦਾ ਜਿਹੜਾ ਭਟਨੇਰ ਕਿਲ੍ਹਾ ਉੱਥੇ ਪੈਂਦਾ, ਉਹਦੇ ਵੀ ਸਾਹਮਣੇ ਬਿਲਕੁਲ ਗੁਰੂ ਘਰ ਹੈਗਾ, ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ। ਉੱਥੋਂ ਦਾ ਜਿਹੜਾ ਗੁਰੂ ਘਰ ਉਹ ਵੀ ਬਹੁਤ ਵੱਡਾ। ਤੇ ਇੱਕ ਨਾਲੇ ਹੋਰ ਬਹੁਤ ਵਧੀਆ ਗੱਲ ਹੈ, ਹਨੂੰਮਾਨਗੜ੍ਹ ਦੇ ਕਿਲ੍ਹੇ ਤੋਂ ਬਠਿੰਡੇ ਦੇ ਕਿਲ੍ਹੇ ਤੱਕ ਇੱਕ ਸੁਰੰਗ ਆਉਂਦੀ ਆ। ਹੁਣ ਤਾਂ ਚਲੋ ਬੰਦ ਕਰ ਰੱਖੀ ਆ, ਪਰ ਐ ਨਹੀਂ ਪਤਾ ਵੀ ਸੁਰੰਗ ਕਿੱਥੋਂ ਤੱਕ ਹੈਗੀ ਆ, ਉਹ ਕਿੱਧਰਲੀ ਸਾਈਡ ਆ ਇਸ ਕਿਲ੍ਹੇ ਦੇ ਵਿੱਚ। ਪਰ ਉਧਰ ਤਾਂ ਦਿਖਦੀ ਆ ਸੁਰੰਗ, ਤੁਸੀਂ ਵੇਖੀ ਵੀ ਹੋਣੀ, ਮੈਂ ਵੀਡੀਓ ਪਹਿਲਾਂ ਵੀ ਪਾਈ ਆ। ਇੱਧਰ ਗੁਰੂ ਘਰ ਹੈਗਾ, ਖੰਡਾ ਸਾਹਿਬ ਲੱਗਿਆ, ਤੇ ਇੱਕ ਇੱਧਰਲੀ ਸਾਈਡ ਗੁਰੂ ਘਰ ਹੈਗਾ ਉੱਪਰ। ਮੀਂਹ ਆ ਗਿਆ ਬਹੁਤ ਜ਼ਿਆਦਾ, ਹੁਣ ਆਪਾਂ ਕਿੱਧਰ ਖੜੀਏ? ਇੱਧਰ ਸ਼ੈੱਡ ਦੇ ਥੱਲੇ ਖੜਦੇ ਆ। ਚਲੋ ਹੁਣ ਆਪਾਂ ਵੀਡੀਓ ਇੱਕ ਵਾਰੀ ਕਰਦੇ ਆ ਬੰਦ, ਅਗਲੀ ਗੱਲਬਾਤ ਆਪਾਂ ਕਰਾਂਗੇ। ਆਪਾਂ ਗੁਰੂ ਘਰ ਆ ਗਏ ਸੀ ਇੱਥੇ, ਤੇ ਇੱਧਰ ਚੱਲ ਰਿਹਾ ਸੀ ਚਾਹ ਤੇ ਬਿਸਕਿਟਾਂ ਦਾ ਲੰਗਰ। ਬਹੁਤ ਵਧੀਆ ਗੱਲਬਾਤ, ਬਹੁਤ ਵਧੀਆ ਲੱਗਿਆ। ਇੱਥੇ ਸੇਵਾ ਕਰਦੇ ਆ ਤੇ ਲੰਗਰ ਚੱਲਦਾ ਹੀ ਰਹਿੰਦਾ, ਕਿਉਂਕਿ ਗੁਰੂ ਘਰ ਕੋਈ ਇਹੋ ਜਿਹਾ ਹੈ ਨਹੀਂ ਕਿ ਜਿੱਥੇ ਲੰਗਰ ਨਾ ਚੱਲਦਾ ਹੋਵੇ। ਬਹੁਤ ਵਧੀਆ, ਮਹਾਰਾਜ ਕਿਰਪਾ ਕਰਨ। ਹਾਂਜੀ, ਆਪਾਂ ਕਿਲ੍ਹੇ ਪਹੁੰਚੇ ਤੇ ਇੱਥੇ ਹੀ ਆ ਗਿਆ ਬਹੁਤ ਸਾਰਾ ਮੀਂਹ। ਆਹ ਵੇਖੋ, ਇੱਥੇ ਸਾਰੀ ਸੰਗਤ ਇੱਥੇ ਸ਼ੈੱਡ ਦੇ ਥੱਲੇ ਖੜ੍ਹ ਗਈ। ਉੱਥੇ ਚਾਹ ਦਾ ਲੰਗਰ ਲੱਗਿਆ ਸੀ, ਪਰ ਹੁਣ ਸੰਗਤਾਂ ਨੇ ਇੱਥੇ ਲੰਗਰ ਲਾਤਾ ਸੇਵਾਦਾਰਾਂ ਨੇ। ਬਹੁਤ ਵਧੀਆ, ਇੱਥੇ ਸੰਗਤ ਖੜ੍ਹੀ ਆ ਸਾਰੀ। ਮੀਂਹ ਬਹੁਤ ਜ਼ੋਰ ਦੀ ਆ ਰਿਹਾ, ਪਰ ਚਲੋ ਕੋਈ ਨਾ, ਹਟ ਜਾਊਗਾ। ਇਹ ਵੀ ਕੁਦਰਤ ਦਾ ਨਜ਼ਾਰਾ ਵੱਖਰਾ ਹੀ ਆ।
ਹਾਂਜੀ, ਤੇ ਇਸ ਕਿਲ੍ਹੇ ਦੇ ਵਿੱਚ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਆਏ ਸੀਗੇ ਤੇ ਉਹਨਾਂ ਦਾ ਇੱਥੇ ਇਤਿਹਾਸ ਲਿਖਿਆ ਹੋਇਆ। ਤੇ ਤੁਸੀਂ ਨਾ ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਆਪਾਂ ਵੀ ਲੈ ਲੈਂਦੇ ਹਾਂ। ਲਓ ਜੀ, ਤੇ ਉਧਰਲੀ ਸਾਈਡ ਗੁਰਦੁਆਰਾ ਸਾਹਿਬ ਹੈਗਾ। ਇੱਥੇ ਤਾਂ ਇਤਿਹਾਸ ਲਿਖਿਆ, ਪਰਲੀ ਸਾਈਡ ਗੁਰਦੁਆਰਾ। ਆਹ ਵੇਖੋ, ਕੰਧਾਂ ਦੀ ਤਾਂ ਬਹੁਤ ਵੱਡੀਆਂ ਵੱਡੀਆਂ ਬਣਾ ਰੱਖੀਆਂ ਇਹਨਾਂ ਨੇ। ਆ ਗੇਟ ਅੱਜ ਬੰਦ ਕਰ ਰੱਖਿਆ, ਇਕੱਲਾ ਹੀ ਖੋਲ ਰੱਖਿਆ ਨਾ ਗੇਟ। ਕਰ ਦਿੰਦੇ ਆ ਬੰਦ ਰਹਿੰਦਾ ਤਾਂ ਰਾਤ ਨੂੰ ਹਨਾ। ਆ ਪਾਣੀ ਆ ਰਿਹਾ, ਆਹ ਪਾਣੀ ਵੇਖੋ ਕਿੰਨਾ ਸਾਫ਼ ਆ ਰਿਹਾ ਇੱਥੋਂ। ਕਿਲ੍ਹੇ ਚ ਐ ਨੀ ਵੀ ਕੋਈ ਜ਼ਿਆਦਾ। ਵਿਊ ਵੇਖੋ ਕਿੰਨਾ ਘੈਂਟ ਆ ਬਈ। ਜਿਹਨੇ ਵੀ ਕਿਲ੍ਹਾ ਬਣਾਇਆ ਨਾ ਰਾਜੇ ਨੇ, ਸਿਰਾ ਹੀ ਲਾ ਰੱਖੀ ਆ। ਆਹ ਵੇਖੋ, ਪਾਣੀ ਛਕਾਟ ਪਾਉਂਦਾ ਹੀ ਆਉਂਦਾ, ਉਧਰੋਂ ਚੱਲਦਾ ਫੁਹਾਰਾ, ਇੱਥੇ ਛਕਾਟ ਪਾਉਂਦਾ ਹੀ ਆਉਂਦਾ ਪਾਣੀ।
ਪਾਣੀ ਪੈ
ਫੁੱਲ ਤੇਜ਼ ਆਉਂਦਾ ਨਾ। ਉਹ ਬਣਾ ਰੱਖਿਆ ਨੇ, ਵਾਟਰਫਾਲ ਬਣਾ ਰੱਖਿਆ ਪੂਰਾ, ਘੈਂਟ ਗੱਲਬਾਤ ਆ। ਆ ਗਿਆ ਆਪਣਾ ਗੁਰਦੁਆਰਾ ਸਾਹਿਬ, ਜਿਹੜਾ ਕਿ ਪਾਤਸ਼ਾਹੀ ਦਸਵੀਂ ਦਾ ਗੁਰਦੁਆਰਾ ਸਾਹਿਬ ਆ। ਤੇ ਉਹ ਇੱਥੇ ਰੁਕੇ ਸੀਗੇ ਗੁਰੂ ਘਰ, ਤੇ ਹੋਰ ਉੱਤੇ ਆਪਾਂ ਨੂੰ ਜਾਣਾ ਪੈਣਾ ਗੁਰੂ ਘਰ ਦੇ। ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਹਾਂ, ਇੱਥੋਂ ਸਾਰਾ ਸ਼ਹਿਰ ਵੀ ਵਿਖ ਜਾਂਦਾ ਬਠਿੰਡਾ। ਚਲੋ, ਵਾਹਵਾ ਚੜ੍ਹਾਈ ਹੈ ਨਾ ਯਾਰ। ਇੱਧਰੋਂ ਵੇਖੋ, ਬਹੁਤ ਵਧੀਆ ਵਿਖਦਾ। ਤੇ ਆਪਾਂ ਹੁਣ ਚੱਪਲਾਂ ਕੱਢ ਦਈਏ, ਇੱਥੇ ਜਗ੍ਹਾ ਬਣੀ ਹੋਈ ਹੈ ਚੱਪਲਾਂ ਰੱਖਣ ਦੀਆਂ। ਆਹ ਵੇਖੋ, ਆਪਾਂ ਰੱਖਤੀਆਂ ਚੱਪਲਾਂ। ਹੱਥ ਧੋ ਲਈਏ, ਇੱਧਰੋਂ ਹੋਣਗੇ, ਹੱਥ ਧੋ ਲਈਏ ਆਪਾਂ, ਦੂਜਾ ਵੀ ਧੋ ਲਈਏ। ਤੇ ਆਪਣੇ ਇਹ ਬਣਿਆ ਹੋਇਆ ਗੁਰੂ ਘਰ, ਇਹ ਤਾਂ ਪੁਰਾਣਾ ਹੀ ਬਣਿਆ ਹੋਇਆ। ਇਹ ਤਾਂ ਬਸ ਮੈਨੂੰ ਲੱਗਦਾ ਉਤਲੀ ਇਮਾਰਤ ਇਹਨਾਂ ਨੇ ਬਣਾਈ ਆ, ਇਹ ਤਾਂ ਥੱਲੋਂ ਬਹੁਤ ਵਧੀਆ ਬਣਿਆ ਹੋਇਆ। ਘੈਂਟ ਲੱਗਦਾ ਜਦੋਂ ਪੁਰਾਣੇ ਟਾਈਪ ਦੀ ਚੀਜ਼ਾਂ ਦੇਖਦੇ ਆ, ਗੁਰੂ ਘਰ ਵੇਖਦੇ ਆ। ਇੱਥੋਂ ਕਿਲ੍ਹੇ ਦਾ ਨਜ਼ਾਰਾ ਵੀ ਬੜਾ ਘੈਂਟ ਵੇਖਦਾ ਆ। ਤੁਸੀਂ ਵੇਖੋ, ਬਹੁਤ ਘੈਂਟ ਗੱਲਬਾਤ ਆ ਕਿਲ੍ਹੇ ਦੀ ਤਾਂ। ਆਪਾਂ ਉਚਾਈ ਤੇ ਆ ਗਏ। ਪਹਿਲਾਂ ਮੈਂ ਕਦੇ ਉਚਾਈ ਤੇ ਨਹੀਂ ਆਇਆ ਸੀ, ਅੱਜ ਮੈਂ ਪਹਿਲੀ ਵਾਰ ਆਇਆ ਉਚਾਈ ਤੇ। ਇਹਦੇ ਤਾਂ ਗੇਟ ਵੀ ਬੜੇ ਲਾਏ ਹੋਏ ਆ ਉਹਨਾਂ ਨੇ, ਤਕੜੇ ਤਕੜੇ ਗੇਟ ਲਾਏ ਆ ਬਾਬਿਓ। ਗੁਰੂ ਘਰ ਦੇ ਆਪਾਂ ਅੰਦਰ ਜਾਵਾਂਗੇ, ਮਹਾਰਾਜ ਕਿਰਪਾ ਕਰਨ। ਹਾਂਜੀ, ਤਾਂ ਆਹ ਵੇਖੋ ਜੀ ਆਪਣਾ ਬਠਿੰਡਾ ਸ਼ਹਿਰ ਕਿੱਡਾ ਘੈਂਟ ਵਿਖਦਾ ਹੈ ਨਜ਼ਾਰਾ ਪੂਰਾ। ਪੂਰਾ ਬਠਿੰਡਾ ਦਾ ਵਿਖਦਾ, ਪੂਰਾ ਬਠਿੰਡਾ। ਇਸ ਤੋਂ ਉੱਚੀ ਇਮਾਰਤ ਇੱਥੇ ਬਠਿੰਡੇ ਦੇ ਵਿੱਚ ਕੋਈ ਹੋਣੀ ਨਹੀਂ। ਤੇ ਇੱਥੇ ਸਟੇਡੀਅਮ ਵੀ ਹੈਗਾ, ਖੇਡ ਸਟੇਡੀਅਮ, ਤੁਹਾਨੂੰ ਵਿਖਾਉਂਦੇ ਆ ਜ਼ੂਮ ਕਰਕੇ, ਪਿਛਲੇ ਕੈਮਰੇ ਨਾਲ ਵਿਖਾਉਂਦੇ ਆ। ਆਹ ਵੇਖੋ ਸਾਹਮਣੇ ਉਹ ਸਟੇਡੀਅਮ ਵੀ ਬਣਿਆ ਹੋਇਆ। ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਇੱਥੇ ਸਟੇਡੀਅਮ ਵੀ ਬਣਿਆ। ਇਹ ਥੱਲੇ ਦਾ ਵਿਊ ਵੀ ਹੈਗਾ।
ਥੱਲੇ ਪਾਰਕਿੰਗ ਹੈਗੀ ਆ ਕਿਲ੍ਹੇ ਦੇ। ਆਪਾਂ ਉੱਧਰੋਂ ਆਏ ਸੀਗੇ, ਆ ਜਿਹੜੀ ਆ ਵਿਚਲੀ ਜਿਹੜੀ ਜਾਂਦੀ ਹੈ ਨਾ ਸੜਕ, ਇੱਧਰੋਂ ਆਏ ਸੀ। ਇੱਥੇ ਗੱਡੀਆਂ ਖੜ੍ਹਨ ਵਾਲੀ ਪਾਰਕਿੰਗ, ਪਰਲੀ ਸਾਈਡ ਮੋਟਰ ਸਕੂਟਰ ਉੱਧਰ ਖੜ੍ਹਦੇ ਆ। ਅੰਦਰ ਆਪਾਂ ਵੀਡੀਓ ਬਣਾਈ ਨਹੀਂ ਗੁਰੂ ਘਰ ਦੇ, ਕਿਉਂਕਿ ਕੀ ਪਤਾ ਹੁੰਦਾ ਅੰਦਰ ਕਿਹੋ ਜਿਹੇ ਬੈਠੇ ਹੁੰਦੇ ਆ, ਕਿਸੇ ਦਾ ਸੁਭਾਅ ਕਿਵੇਂ ਹੁੰਦਾ, ਇਸ ਕਰਕੇ ਆਪਾਂ ਐਵੇਂ ਨਹੀਂ ਬਣਾ ਸਕਦੇ। ਨਾਲੇ ਇੱਥੇ ਬਾਹਰ ਲਿਖਿਆ ਵੀ ਹੈ, ਚੁੱਪ ਦਾ ਦਾਨ ਬਕਸ, ਫੋਨ ਬੰਦ ਰੱਖੋ ਜੀ। ਫਿਰ ਆਪਾਂ ਐਵੇਂ ਰਿਸਕ ਥੋੜ੍ਹਾ ਨਾ ਲੈਣਾ। ਬਾਕੀ ਬਹੁਤ ਵਧੀਆ। ਇਹ ਕਿਲ੍ਹਾ ਰਾਜਾ ਮੋਕਲ ਸਿੰਘ ਦੁਆਰਾ ਬਣਾਇਆ ਗਿਆ। ਉਹਨੇ ਇੱਥੋਂ ਕਿਲ੍ਹੇ ਨੂੰ ਸ਼ੁਰੂਆਤ ਕਰਾਇਆ ਸੀ ਕੰਮ ਕਿਲ੍ਹੇ ਦਾ। ਇਸ ਤੋਂ ਬਾਅਦ ਕਈ ਰਾਜੇ ਇੱਥੇ ਰਾਜ ਕਰਕੇ ਗਏ ਆ। ਮੁਗਲਾਂ ਦਾ ਵੀ ਰਾਜ ਰਿਹਾ ਇੱਥੇ, ਅੰਗਰੇਜ਼ਾਂ ਦਾ ਵੀ ਰਿਹਾ। ਆਪਣੇ ਸਿੰਘ ਤਾਂ ਹੁਣ ਰਾਜ ਕਰੀ ਜਾਂਦੇ ਆ, ਕਿਉਂਕਿ ਇੱਥੇ ਗੁਰੂ ਘਰ ਬਣਿਆ ਹੋਇਆ। ਕਿਉਂ ਮੈਂ ਤਾਂ ਕਹਿੰਦਾ ਵੀ ਹਰ ਕਿਲ੍ਹੇ ਦੇ ਵਿੱਚ ਆਪਣੇ ਸਿੰਘਾਂ ਦਾ ਰਾਜ ਹੋਵੇ, ਬਹੁਤ ਵਧੀਆ ਗੱਲਬਾਤ ਲੱਗੂਗੀ ਫਿਰ ਤਾਂ। ਆਹ ਕਿੱਲ ਬੜੇ ਲਾਏ ਆ ਇਹਨਾਂ ਨੇ, ਆਹ ਵੇਖੋ ਕਿੱਲ ਕਿੰਨੇ ਤਿੱਖੇ ਆ। ਉਹਦੇ ਉੱਤੋਂ ਕੋਈ ਆ ਨਹੀਂ ਸਕਦਾ ਨਾ, ਤਾਂ ਕਰਕੇ, ਕਿਉਂਕਿ ਉਹ ਗੇਟ ਕਰ ਦਿੰਦੇ ਬੰਦ, ਕਿਉਂਕਿ ਉੱਤੇ ਮਹਾਰਾਜ ਦਾ ਸਰੂਪ ਪਿਆ, ਹੋਰ ਕੋਈ ਗੱਲ ਨਹੀਂ, ਕਿਉਂਕਿ ਇੱਥੋਂ ਕੋਈ ਆ ਨਾ ਜਾਵੇ। ਇੱਧਰਲੀ ਸਾਈਡ ਤੋਪਖਾਨਾ ਤੇ ਤੋਪਾਂ ਪਈਆਂ। ਆਹ ਵੇਖੋ, ਇੱਥੇ ਬਣੇ ਹੋਏ ਆ ਕਮਰੇ। ਇੱਥੇ ਕਿਸੇ ਟਾਈਮ ਕੋਈ ਨਾ ਕੋਈ ਤਾਂ ਸੌਂਦਾ ਹੋਊਗਾ, ਰਾਜਿਆਂ ਦੇ ਵਜ਼ੀਰ ਕੋਈ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਪਾਂ ਨੂੰ ਕੋਈ ਕਨਫਰਮ ਨਹੀਂ ਗਾ ਇੱਥੇ ਕੌਣ ਸੌਂਦਾ ਹੋਊਗਾ, ਪਰ ਉਸ ਟਾਈਮ ਦੇ ਲੋਕ ਹੀ ਸੌਂਦੇ ਹੋਣੇ ਇੱਥੇ ਕਮਰਿਆਂ ਦੇ ਵਿੱਚ। ਕਮਰੇ ਬੜੇ ਬਣੇ ਹੋਏ ਆ, ਉਤਾਂਹ ਵੀ ਬਣੇ ਹੋਏ ਆ, ਘੈਂਟ ਗੱਲਬਾਤ। ਉਹ ਉੱਧਰ ਵੀ ਬਣਿਆ ਹੋਇਆ, ਸਾਰੇ ਪਾਸੇ ਇੱਧਰ ਕੁਛ ਨਾ ਕੁਛ ਬਣਿਆ ਹੋਇਆ। ਇੱਧਰ ਗੇਟ ਲੱਗਿਆ ਹੋਇਆ ਉਹ ਸਾਹਮਣੇ, ਤੁਹਾਨੂੰ ਜ਼ੂਮ ਕਰਕੇ ਵਿਖਾਈਏ ਇੱਕ। ਉਹ ਵੇਖੋ, ਗੇਟ ਬੜਾ ਘੈਂਟ ਲੱਗਿਆ ਹੋਇਆ, ਗੇਟ ਉਵੇਂ ਦਾ ਉਵੇਂ ਹੀ ਪਿਆ। ਕਿਲ੍ਹੇ ਨੂੰ ਅਲੱਗ-ਅਲੱਗ ਸਾਈਡਾਂ ਤੋਂ ਆਪਾਂ ਦੇਖਦੇ ਹਾਂ ਤੇ ਇਹਦਾ ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਸਾਹਮਣੇ ਆਉਂਦਾ। ਚਾਹੇ ਉੱਧਰ ਖੜ੍ਹ ਜਾਓ, ਚਾਹੇ ਉੱਧਰ ਖੜ੍ਹ ਜਾਓ, ਇਹਦਾ ਅਲੱਗ-ਅਲੱਗ ਪਾਸੇ ਖੜਾਂਗੇ ਤਾਂ ਇਹਦਾ ਬਹੁਤ ਵਧੀਆ ਆਊਗਾ ਵਿਊ। ਹਾਂਜੀ, ਤਾਂ ਆਹ ਵੇਖੋ, ਇਹ ਹੈਗਾ ਖੂਹ ਬਠਿੰਡੇ ਦੇ ਕਿਲ੍ਹੇ ਦਾ, ਤੇ ਇਹਦਾ ਕੋਈ ਆਈਡੀਆ ਨਹੀਂ ਲਾ ਸਕਦੇ ਆਪਾਂ, ਕਹਿ ਦਈਏ ਕਿ ਇਹ 300 ਫੁੱਟ ਤਾਂ ਡੂੰਘਾ ਹੋ ਸਕਦਾ, ਜ਼ਿਆਦਾ ਭਲਾ ਹੋਵੇ। ਬਹੁਤ ਥੱਲੇ ਪਿਆ, ਜਿੰਨਾ ਜ਼ੂਮ ਹੁੰਦਾ ਵਾ, ਤੇ ਕੂੜਾ ਕਰਕਟ ਪਿਆ ਵੇਖੋ। ਹੋਰ ਆਹ ਵੇਖੋ ਕੂੜਾ ਕਰਕਟ ਕਿੰਨਾ ਪਿਆ। ਕਈ ਖੂਹ ਦੇਖੇ ਆ ਲੋਕ ਉਹਦੇ ਵਿੱਚ ਸਿੱਕੇ ਗੇਰ ਦਿੰਦੇ, ਇਹ ਤਾਂ ਕੂੜਾ ਕਰਕਟ ਹੀ ਸਿੱਟ ਰੱਖਿਆ। ਲੋਕ ਜਾਣ ਕੇ ਸਿੱਟ ਦਿੰਦੇ ਆ।
ਹਾਂਜੀ, ਬਠਿੰਡਾ ਹੋ ਗਿਆ ਜਲਮਗਨ। ਪਾਣੀ ਤਾਂ ਇੱਥੇ ਭਰਿਆ ਨਹੀਂ, ਪਾਣੀ ਤਾਂ ਨਿਕਲ ਜਾਂਦਾ, ਪਰ ਮੀਂਹ ਵੀ ਆਈ ਜਾਂਦਾ ਥੋੜ੍ਹਾ ਥੋੜ੍ਹਾ ਤੇ ਪਾਣੀ ਮਾੜਾ ਮੋਟਾ ਭਰਿਆ ਪਿਆ। ਵੇਖੋ, ਚੱਲ ਰਹੇ ਆ, ਇੰਨਾ ਕੁ ਭਰਿਆ ਪਿਆ। ਬਾਕੀ ਮੌਸਮ ਬੜਾ ਘੈਂਟ ਬਣਿਆ ਪਿਆ ਬਠਿੰਡੇ। ਜੀ ਕਰਦਾ ਇੱਥੇ ਹੀ ਰਹਿ ਜਾਈਏ, ਅੰਮ੍ਰਿਤਸਰ ਨਾ ਜਾਈਏ, ਪਰ ਅੰਮ੍ਰਿਤਸਰ ਜਾਣਾ, ਜੋ ਸੋਚ ਕੇ ਆਏ ਆ ਉਹਦਾ ਫਿਰ ਕਰਨਾ ਹੀ ਆ, ਹਨਾ। ਚਲੋ ਜੀ।
ਚੱਲੇ ਜਿਵੇਂ ਲੰਗਰ।
ਆਹ ਵੇਖੋ, ਐ ਚੱਲੇ ਜਿਵੇਂ ਲੰਗਰ ਖਾਣ ਚੱਲੇ ਹੋਵੇ, ਲੰਗਰ ਦੀ ਲਾਈਨ ਲੱਗੀ ਹੋਵੇ। ਇੰਨੇ ਯਾਤਰੀ ਉਤਰੇ ਆ ਹੁਣ ਦੇਖੋ ਸਟੇਸ਼ਨ ਤੋਂ, ਇਕੱਠੇ ਹੀ ਚੱਲੇ ਆ। ਕੋਈ ਹਾਲ ਤਾਂ ਨਹੀਂ ਵੈਸੇ ਇੰਡੀਅਨ ਸਟੇਸ਼ਨਾਂ ਦਾ। ਇਹ ਤਾਂ ਫਿਰ ਵੀ ਬਠਿੰਡਾ, ਦਿੱਲੀ, ਯੂਪੀ, ਬਿਹਾਰ ਵਾਲੀ ਸਾਈਡ ਤਾਂ ਇੰਝ ਪੈਰ ਰੱਖਣ ਨੂੰ ਵੀ ਥਾਂ ਮਿਲ ਜੇ। ਬਠਿੰਡਾ ਸਟੇਸ਼ਨ ਤੇ ਇੰਨਾ ਹਾਲ ਆ। ਚਲੋ ਕੋਈ ਗੱਲ ਨਹੀਂ, ਘੈਂਟ ਆ ਗੱਲਬਾਤ। ਉਹ ਡਿੱਗ ਗਿਆ ਸਮਾਨ, ਦੇਖੋ, ਉਹ ਚੱਕ ਲਿਆ ਸਿੰਘ ਨੇ।
ਹਾਂਜੀ, ਤਾਂ ਆਪਾਂ ਬਹਿ ਗਏ ਅੰਮ੍ਰਿਤਸਰ ਵਾਲੀ ਟ੍ਰੇਨ ਤੇ, ਤੇ 6:30 ਵੱਜ ਗਏ। ਹੁਣ 6:30 ਤੋਂ ਲੈ ਕੇ 12:30 ਵਜੇ ਤੱਕ ਦਾ ਸਫ਼ਰ ਅਸੀਂ ਤੈਅ ਕਰਾਂਗੇ। 6 ਘੰਟਿਆਂ ਦਾ ਸਫ਼ਰ ਆ। ਤੇ ਹੁਣ ਤੁਹਾਨੂੰ ਬਾਹਰਲਾ ਵਿਊ ਦਿਖਾਉਂਦੇ ਆ। ਬਾਹਰੋਂ ਵੀ ਗੱਡੀ ਜਾਂਦੀ ਇੱਕ ਵਿਖਾਈ। ਆਹ ਵੇਖੋ ਜੀ, ਗੱਡੀ ਜਾਂਦੀ ਹੈ ਇੱਕ ਆਪਣੇ ਬਰਾਬਰ। ਇਹ ਆਪਣੇ ਸ਼੍ਰੀ ਗੰਗਾਨਗਰ ਵਾਲੀ ਗੱਡੀ ਹੈਗੀ ਆ। ਇਹ ਅਬੋਹਰ ਹੋ ਕੇ ਤਾਂ ਜਾਊਗੀ ਗੱਡੀ, ਹੈ ਨਾ। ਤੇ ਬਾਕੀ ਜਦੋਂ ਆਪਾਂ ਪਹੁੰਚਾਂਗੇ ਅੰਮ੍ਰਿਤਸਰ, ਉਦੋਂ ਆਪਾਂ ਕਰਦੇ ਹਾਂ ਗੱਲਬਾਤ। ਧੰਨਵਾਦ, ਬਣੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਆਪਾਂ ਪਹੁੰਚ ਗਏ ਆ ਦਰਬਾਰ ਸਾਹਿਬ। ਬੱਸ ਤੇ ਆ ਗਏ ਸੀਗੇ, ਵੀਡੀਓ ਬਣਾਈ ਨਹੀਂ ਕਿਉਂਕਿ ਭੀੜ ਭੜੱਕਾ ਬਹੁਤ ਸੀਗਾ। ਤੇ ਆ ਤੁਸੀਂ ਵੇਖੋ, ਸੰਗਤ ਤਾਂ ਬਹੁਤ ਘੱਟ ਆ, ਇੰਨੀ ਸੰਗਤ ਹੈ ਨਹੀਂ ਕਿਉਂਕਿ ਮੀਂਹ ਬਹੁਤ ਪਈ ਜਾਂਦੇ ਆ। ਰਾਤ ਦਾ ਟਾਈਮ ਹੈ, ਅਸੀਂ ਕੱਲ੍ਹ ਨੂੰ ਬਣਾਵਾਂਗੇ ਵਲੌਗ। ਤੇ ਹੁਣ ਵੇਖਦੇ ਆ ਕਮਰੇ ਲੈ ਕੇ ਤੇ ਥੋੜ੍ਹਾ ਜਿਹਾ ਰੈਸਟ ਕਰੀਏ।